ਸਾਰਿਆਂ ਨਾਲੋਂ ਜ਼ਿਆਦਾ ਕੱਪੜੇ ਪਸੰਦ ਆ, ਉਹ ਮੈਨੂੰ ਐਚ ਐਮ ਦੇ ਪਸੰਦ ਆ। ਮੈਂ ਮਹਿੰਗੀ Shopping ਸੀ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚ ਗਏ ਸੀ ਕ੍ਰੇਗੀਬਰਨ। ਕ੍ਰੇਗੀਬਰਨ ਤੋਂ ਟ੍ਰੇਨ ਫੜ ਕੇ ਆਪਾਂ ਚੱਲਦੇ ਹਾਂ Melbourne. ਆਪਣੀ ਟ੍ਰੇਨ ਵੀ ਆਉਣ ਵਾਲੀ ਆ, ਚਲੋ ਫਿਰ ਚੱਲਦੇ ਹਾਂ। ਹਾਂ, ਆਪਣੇ ਸਟੂਡੈਂਟ ਭੈਣ ਭਾਈ ਸਾਰੇ ਕੰਮਕਾਰ ਵਾਲੇ, ਚਲੋ ਸਿਟੀ ਚੱਲਦੇ ਹਾਂ ਤੇ ਫਿਰ ਕੌਫੀ ਪੀਂਦੇ ਹਾਂ ਜਾ ਕੇ, ਮਿਲਦੇ ਹਾਂ ਕੌਫੀ ਸ਼ਾਪ ਤੇ। ਹਾਂਜੀ, ਟ੍ਰੇਨ ਤੋਂ ਉਤਰ ਕੇ ਪਹੁੰਚ ਗਿਆ ਮੈਂ ਕੈਫੇ, ਬੈਸਟ ਕੈਫੇ ਇਹ ਸਦਰਨ ਕ੍ਰਾਸ ਦਾ। ਜਦੋਂ ਵੀ ਮੈਂ ਆਉਣਾ ਇੱਥੇ ਜ਼ਰੂਰ ਕੌਫੀ ਪੀ ਕੇ ਤੇ ਫਿਰ ਅੱਗੇ ਸਿਟੀ ਵੱਲ ਜਾਣਾ। ਇੱਕ ਕੈਪੂਚੀਨੋ ਤੇ ਇੱਕ ਆਪਾਂ ਸ਼ੇਕ ਲੈ ਲਿਆ ਨਾਲ। ਕਾਫੀ ਖੂਬਸੂਰਤ ਨਜ਼ਾਰਾ ਸਵੇਰੇ ਸਵੇਰੇ ਸ਼ਹਿਰ ਦਾ ਤੇ ਇੱਥੇ ਟ੍ਰੇਨ ਆਊਗੀ। ਆਹ ਟ੍ਰੇਨਾਂ ਜੋ ਤੁਸੀਂ ਦੇਖ ਰਹੇ ਹੋ ਫ੍ਰੀ ਸਰਵਿਸ ਆ ਸਿਟੀ ਦੇ ਵਿੱਚ। ਆਪਾਂ ਵੇਟ ਕਰ ਰਹੇ ਹਾਂ ਡੀ ਐਫ ਓ ਸਾਈਡ ਵਾਲੀ ਟ੍ਰੇਨ ਦੀ, ਫਿਰ ਆਪਾਂ ਚੱਲਦੇ ਹਾਂ ਟ੍ਰੇਨ ਫੜ ਕੇ ਡੀ ਐਫ ਓ। ਬਾਪੂ ਜਾ ਰਿਹਾ ਹੱਥਾਂ 'ਚ ਹੱਥ ਪਾ ਕੇ ਤੇ ਆਸੇ-ਪਾਸੇ ਦਾ ਮਾਹੌਲ ਚੈੱਕ ਕਰੋ। ਪੁਲ ਤੇ ਖੜ ਗਏ ਸੀਗੇ ਆ ਕੇ ਤੇ ਫਿਰ ਆਪਾਂ ਚੱਲਦੇ ਹਾਂ ਹੁਣ ਡੀ ਐਫ ਓ ਦੀ ਅੰਦਰ ਸਾਈਡ। ਹਾਂਜੀ ਬਾਈ, ਪਹੁੰਚ ਗਏ ਸੀ ਪਹਿਲੇ ਸਟੋਰ ਚੈਂਪੀਅਨ ਦੇ। ਦੇਖਦੇ ਹਾਂ ਕੁਛ ਪਸੰਦ ਆਉਂਦਾ ਕਿ ਨਹੀਂ ਤੇ ਦਿਖਾਉਣੇ ਆ ਤੁਹਾਨੂੰ ਵੀ ਆਪਾਂ। ਹਾਂਜੀ, ਆਪਾਂ ਨੂੰ ਆ ਗਏ ਸੀ ਕੁਛ ਕੱਪੜੇ ਪਸੰਦ ਤੇ ਆਪਾਂ ਕਰ ਲਏ ਬਾਏ। ਫਿਰ ਆਪਾਂ ਚੱਲਦੇ ਹਾਂ ਅਗਲੇ ਸਟੋਰਸ ਤੇ ਤੇ ਵੇਖਦੇ ਹਾਂ ਅੱਗੇ ਜਾ ਕੇ ਕੀ ਮਾਹੌਲ ਆ। ਹਾਂਜੀ, ਆਪਣੀ ਪਹਿਲੀ Shopping ਹੋ ਗਈ ਡਨ ਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਸਾਈਡ ਤੇ। ਪਲੇਸ ਕਾਫੀ ਕੁਆਇਟ ਪਈ ਆ ਕਿਉਂਕਿ ਹੌਲੀ ਹੌਲੀ ਬਿਜ਼ੀ ਹੁੰਦੀ ਆ। ਹਾਂਜੀ, ਮੈਂ ਪਹੁੰਚ ਗਿਆ ਸੀ ਸਟੋਰ ਨੰਬਰ ਟੂ ਜੋ ਕਿ ਲਕੋਸਟੇ। ਇੱਥੋਂ ਇੱਕ ਸ਼ੂਜ਼ ਪਸੰਦ ਆਏ ਸੀਗੇ ਤੇ ਇੱਕ ਪੈਰ ਵੱਡਾ ਸੀ, ਇੱਕ ਛੋਟਾ ਸੀ। ਸੋ ਆਲਵੇਜ਼ ਬਾਈ ਸ਼ੂਜ਼ ਚੈੱਕ ਕਰਕੇ ਲਿਆ ਕਰੋ, ਸਮ ਟਾਈਮ ਹੈਪਨਿੰਗ ਹੋ ਜਾਂਦੀ ਇੱਦਾਂ ਦੀ। ਹਾਂਜੀ, ਬਾਈ ਨੇ ਕਰਤੇ ਸ਼ੂਜ਼ ਚੇਂਜ ਤੇ ਆਪਾਂ ਹੁੰਨੇ ਮੂਵ, ਹੁਣ ਅਗਲੇ ਸਟੋਰ ਤੇ ਮਿਲਦੇ ਹਾਂ। ਹਾਂਜੀ ਬਾਈ, ਡੀ ਐਫ ਓ ਡੌਗਲੈਂਡ Melbourne ਦਾ ਇੱਕ ਮਸ਼ਹੂਰ Shopping ਸਪੋਟ ਹੈ ਜਿੱਥੇ ਤੁਹਾਨੂੰ ਦੁਨੀਆ ਦੇ ਟੌਪ ਬ੍ਰਾਂਡ ਤੇ ਬਹੁਤ ਹੀ ਵੱਡੇ ਡਿਸਕਾਊਂਟ ਤੇ ਮਿਲ ਜਾਂਦਾ। ਜਦੋਂ ਤੁਸੀਂ ਇੱਥੇ ਆ ਕੇ ਹਰੇਕ ਸ਼ਾਪ ਦੇ ਵਿੱਚ ਵਿਜ਼ਿਟ ਕਰੋਗੇ ਤਾਂ ਇੱਕ ਤੁਹਾਨੂੰ ਅਲੱਗ ਹੀ ਲਗਜ਼ਰੀ ਫੀਲਿੰਗ ਆਊਗੀ ਕਿਉਂਕਿ ਟੌਪ ਬ੍ਰਾਂਡ ਇੱਥੇ ਪਏ ਆ, ਹਨਾ, ਤੁਸੀਂ ਬਾਏ ਕਰ ਸਕਦੇ ਹੋ ਬਹੁਤ ਵੱਡੇ ਡਿਸਕਾਊਂਟ ਤੇ। ਚੱਲਦੇ ਹਾਂ ਫਿਰ ਆਪਾਂ ਅਗਲੇ ਸ਼ਾਪ ਤੇ। ਫਿਲਾ ਇੱਕ ਇਹੋ ਜਿਹਾ ਬ੍ਰਾਂਡ ਆ ਜਿੱਥੇ ਤੁਸੀਂ ਹਮੇਸ਼ਾ ਸੇਲ ਤੇ ਲੱਗਿਆ ਮਿਲੂਗਾ ਤੁਹਾਨੂੰ। ਇੱਥੋਂ ਤੁਸੀਂ ਸੋਹਣੇ ਸੋਹਣੇ ਕੱਪੜੇ ਤੇ ਸ਼ੂਜ਼ ਖਾਸ ਕਰਕੇ ਕਿਉਂਕਿ ਅਟਰੈਕਟ ਕਰਦੇ ਆ ਇੱਥੇ, ਹਨਾ, ਤੇ ਸ਼ੂਜ਼ ਤੁਸੀਂ ਜ਼ਰੂਰ ਬਾਏ ਕਰ ਸਕਦੇ ਇਹਨਾਂ ਦੇ। ਲੇਡੀਜ਼ ਲਈ ਸ਼ੂਜ਼ ਬਹੁਤ ਸੋਹਣੇ ਹੁੰਦੇ ਆ ਫਿਲਾ ਦੇ ਵਿੱਚ। ਜਦੋਂ ਆਪਾਂ ਬਾਈ ਫਿਰ ਇੱਧਰ ਨਾਈਕੀ ਤੇ ਆਏ ਨੇ ਆ, ਇੱਥੇ ਹਮੇਸ਼ਾ ਇੱਧਰਲੀ ਸਾਈਡ ਜਮਾ ਬੈਕ ਸਾਈਡ ਤੇ ਐਂਟਰ ਹੋਣ ਤੇ ਡੀ ਐਫ ਓ ਗੱਲ ਗੱਲ ਕਰਦਾ, ਉਧਰੋਂ ਡੀ ਐਫ ਓ ਦੇ ਐਂਟਰ ਹੁੰਦੇ ਆ ਜਦੋਂ ਆਪਾਂ, ਉਦੋਂ ਨਾਈਕੀ ਸਾਹਮਣੇ ਆ ਤੇ ਇੱਥੇ ਸਾਰਿਆਂ ਨੂੰ ਸੇਲ ਲੱਗੀ ਹੁੰਦੀ ਆ। ਮੈਂ ਤਾਂ ਤੁਹਾਨੂੰ ਦਿਖਾ ਰਿਹਾ ਮੈਂ।
ਮੈਨੂੰ ਤਾਂ ਕੋਈ ਪਸੰਦ ਨਹੀਂ ਆਇਆ ਇਹਨਾਂ ਚੋਂ, ਨਹੀਂ ਮੈਂ ਚੱਕ ਹੀ ਲੈਂਦਾ। ਤੇ ਇੱਧਰ ਸਾਰਿਆਂ ਦੀ ਸ਼ੂ ਕਲੈਕਸ਼ਨ ਹੁੰਦੀ ਆ। ਭਾਈ ਨਵੇਂ ਸ਼ੂਜ਼ ਆਏ ਸੀ ਨਾਈਕੀ ਦੇ ਤੇ ਆਪਾਂ ਕਰ ਲਏ ਬਾਏ, ਸੋਹਣੇ ਲੱਗੇ ਮੈਨੂੰ ਕਾਫੀ ਨਾਈਕ। ਬਾਅਦ ਚ ਦਿਖਾਵਾਂਗੇ ਤੁਹਾਨੂੰ ਜਿੱਦਣ ਪਾਏ। ਨਾਈਕ ਵਾਲਿਆਂ ਦੇ ਹਮੇਸ਼ਾ ਬਾਈ ਤੁਹਾਨੂੰ ਇੰਨਾ ਹੀ ਇਹਦੀ ਰੀਚ ਮਿਲੂਗੀ, ਕਿਉਂਕਿ ਇੱਥੇ ਕਾਫੀ ਕਸਟਮਰ ਇਹਨਾਂ ਨਾਲ ਜੁੜੇ ਹੋਏ ਆ। ਇਹਦੀ ਕਾਫੀ ਰੀਚ ਆ ਨਾਈਕ ਦੀ, ਕਾਫੀ ਵੱਡੀ ਲਾਈਨ ਆ ਬਾਈ।
ਹਾਂਜੀ, ਨਾਈਕ ਤੋਂ ਲੈ ਕੇ ਸ਼ੂਜ਼ ਤੇ ਆਪਾਂ ਆ ਗਏ ਸੀ ਨਿਊ ਬੈਲੈਂਸ, ਸਾਹਮਣੇ ਸੀਗਾ ਨਾਈਕ ਤੋਂ।
ਇੱਧਰ ਨਿਊ ਬੈਲੈਂਸ ਦੇ
ਤੇ ਇੱਥੇ ਵੇਖ ਕੇ ਕੁਝ ਪਸੰਦ ਆਉਂਦਾ ਤਾਂ ਫਿਰ ਆਪਾਂ ਚੱਲਦੇ ਹਾਂ ਅਗਲੀ ਸ਼ਾਪਸ ਤੇ।
Let's go in Puma. New Balance ਦੇ ਤਾਂ ਕੁਝ ਬਣਿਆ ਨਹੀਂ, ਪਿਊਮਾ ਦੇ ਬਣੇ, ਉਹਨਾਂ ਦੇ ਰਸ਼ ਲੱਗਦਾ ਮੈਨੂੰ ਕਾਫੀ। ਨਹੀਂ ਬਾਈ, ਪਿਊਮਾ ਦੀ ਇੰਨੀ ਰੀਚ ਹੈ ਨਹੀਂ, ਬਟ ਹੈਗੀ ਆ ਸਪੋਰਟਸ 'ਚ ਜਿੰਨੀ ਨਾਈਕੀ ਦੀ ਰੀਚ ਆ। ਨਾਈਕੀ ਦਾ ਫੁੱਲ ਭਰਿਆ ਵੀ ਸੀਗਾ, ਬਟ ਪਿਊਮਾ ਖਾਲੀ ਜਿਹਾ ਲੱਗ ਰਿਹਾ। ਮੈਨੂੰ ਲੱਗਦਾ ਪਿਊਮਾ ਵਾਲਿਆਂ ਦਾ ਤਾਂ ਬੜਾ ਬੁਰਾ ਹਾਲ ਆ, buy one get one free.
ਹਾਂਜੀ ਬਾਈ, ਆ ਬਾਈ ਵੀਡੀਓ ਕਾਲ ਤੇ ਸ਼ੂਜ਼ ਸਿਲੈਕਟ ਕਰਵਾ ਰਿਹਾ ਸੀਗਾ, ਕਾਫੀ ਵਧੀਆ ਚੀਜ਼ ਲੱਗੀ ਮੈਨੂੰ ਇਹ।
ਤੇ ਨਾਈਕ ਦੀ ਤਰ੍ਹਾਂ ਬਾਈ ਇੱਥੇ ਪਿਊਮਾ ਦੇ ਵੀ ਆਪਣੇ ਸਾਈਡ ਤੇ ਸੇਲ ਲੱਗੀ ਹੁੰਦੀ ਆ ਸ਼ੂਜ਼ ਦੀ ਤੇ ਕੱਪੜਿਆਂ ਦੀ, ਜਿਹੜੇ ਬਹੁਤ ਵੱਡਾ ਡਿਸਕਾਊਂਟ ਤੇ ਹੁੰਦਾ, ਲਾਈਕ ਕਲੀਅਰੈਂਸ ਆਉਣੇ ਇਹ। ਸੋ ਕਾਫੀ ਲੈ ਸਕਦੇ ਆ। ਇੱਧਰ ਵੂਮੈਨਸ ਤੇ ਆ ਗਏ ਤੇ ਵਿੱਚ ਹੀ ਮੈਨ ਦੇ ਮਿਕਸ ਆ, ਕਰ ਸਕਦੇ ਆ। ਤੇ ਜਿਹੜੇ ਉਹ ਬੂਟ ਆ ਉਹ ਮੈਂ ਤੁਹਾਨੂੰ ਪਹਿਲਾਂ ਮੈਂਸ਼ਨ ਕਰਤਾ ਵੀ ਉਹ ਤਾਂ ਆਪਾਂ ਨੂੰ ਡਿਫਰੈਂਟ ਲੈਣੇ, ਬਟ ਜੇ ਅੱਜ ਇੱਕ ਬੂਟ ਲਓਗੇ ਤਾਂ ਦੋ ਮਿਲਣਗੇ। ਸੋ ਗੁੱਡ ਆ। ਇੱਧਰ ਫਿਟਿੰਗ ਰੂਮ ਬਣਾਏ ਹੋਏ ਆ। ਉੱਥੇ ਪਿਊਮਾ ਤੇ ਦੋ ਲੱਗੇ ਸੀ ਬਾਈ, ਜੇ ਕਹਿੰਦੇ ਇੱਕ ਫ੍ਰੀ ਲਾਉਂਗੇ ਤੇ ਦੋ ਸ਼ੂਜ਼ ਮੈਂ ਹੋਰ ਲਿਆਇਆ। ਮੈਂ ਕਿਹਾ ਆਈ ਲਵ ਸ਼ੂਜ਼, ਅੱਜ ਤੱਕ ਕਾਫੀ ਸ਼ੂਜ਼ ਕਰ ਲਏ ਜੱਟਾਂ, ਕੱਪੜੇ ਕੁੱਪੜੇ ਵੀ ਕਾਫੀ ਕਰ ਲਏ। ਚਲੋ ਕੋਈ ਚੱਕਰ ਨਹੀਂ, ਆ ਮਾਹੌਲ ਆ, ਬਾਹਰ ਆਏ ਹੁਣ ਖਾਣੇ ਪੀਣੇ ਆ ਕੁਛ, ਫਿਰ ਚੱਲਦੇ ਆ। ਇਹ ਆ ਬਾਈ ਡੀ ਐਫ ਤਾਂ ਕਾਫੀ ਧਿਆਨ ਰੱਖ, ਸਮਾਨ ਰੱਖਤਾ ਬਾਈ ਹੋਟਲ 'ਚ ਸਾਰਾ ਜੋ ਬੁੱਕ ਕੀਤਾ ਸੀਗਾ। ਮੈਂ ਕਿਹਾ ਵਧੀਆ ਰਸ ਕਾਫੀ ਹੋ ਗਿਆ ਤੇ ਉਹ ਸਾਹਮਣੇ ਸਟੇਸ਼ਨ ਆ। ਤੇ ਹੁਣ ਆਪਾਂ ਚੱਲਦੇ ਹਾਂ ਖਾਣ ਪੀਣ ਵਾਸਤੇ ਕੁਛ। ਸੋ ਇੱਥੇ ਬਈ ਟ੍ਰੇਨਾਂ ਆਉਂਦੀਆਂ, ਇੱਥੋਂ ਤੁਸੀਂ ਫੜ ਕੇ ਫ੍ਰੀ ਸਰਵਿਸ ਆ ਸਾਰੀ। ਸੋ ਟ੍ਰੇਨਸ ਆਊਗੀ, ਜਿਵੇਂ ਇੱਕ ਉਹ ਗਈ ਤਾਂ ਤੁਸੀਂ ਆਪਾਂ ਕਿਤੇ ਵੀ ਜਾ ਸਕਦੇ ਹਾਂ। ਹੁਣ ਆਪਾਂ ਇੱਥੋਂ ਟ੍ਰੇਨ ਫੜ ਕੇ ਤਾਂ ਆਪਾਂ ਖਾਣ ਪੀਣ ਚੱਲਦੇ ਹਾਂ। ਪੰਜਾਬੀ ਇੱਥੇ ਰੈਸਟੋਰੈਂਟ ਆ, ਕਹਿੰਦੇ ਕਾਫੀ ਸਵਾਦ ਹੁੰਦਾ ਉਹਨਾਂ ਦਾ ਖਾਣਾ, ਤੇ ਚੱਲਦੇ ਹਾਂ ਫਿਰ ਆਪਾਂ। ਸੋ ਇੱਕ ਟ੍ਰੇਨ ਗਈ ਬਾਈ ਤੇ ਆਪਣੀ ਟ੍ਰੇਨ ਆ ਗਈ ਉਹ ਸਾਹਮਣੇ, ਆਪਾਂ ਇੱਥੇ ਚੜ੍ਹ ਕੇ ਚੱਲਦੇ ਹਾਂ। ਤੇਰੀ ਮਾਂ ਨੂੰ ਉਹ ਸਾਹਮਣੇ ਆ ਬਾਈ ਰਿਕਾਰਡਿੰਗ ਦਿੱਲੀ ਰੌਕਸ ਵਾਲੇ, ਇੱਥੇ ਜਾਣਾ ਆਪਾਂ।
ਦਿੱਲੀ ਰੌਕਸ ਤੋਂ ਖਾਣਾ ਖਾ ਕੇ ਆਪਾਂ ਆ ਗਏ ਸੀਗੇ ਸਿਟੀ ਦੇ ਅੰਦਰਲੀ ਸਾਈਡ ਤੇ। ਦਿੱਲੀ ਰੌਕਸ ਬਈ ਇੱਕ ਇਹੋ ਜਿਹਾ Melbourne ਵਿੱਚ ਫੂਡ ਜੰਕਸ਼ਨ ਆ, ਜਿੱਥੇ ਪੰਦਰਾਂ ਡਾਲਰ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ। ਕਾਫੀ ਸਟੂਡੈਂਟ ਜੋ Melbourne ਦੀ ਸਾਈਡ ਰਹਿੰਦੇ ਆ, ਉਹ ਇੱਥੇ ਆਉਂਦੇ ਆ ਜਦੋਂ ਸਟੱਡੀ ਕਰਨ ਯੂਨੀਵਰਸਿਟੀ ਦੀ ਸਾਈਡ ਤੇ, ਉਹ ਜ਼ਰੂਰ ਟਰੈਵਲ ਕਰਦੇ ਆ ਉੱਥੇ ਤੇ ਖਾਣਾ ਖਾਂਦੇ ਆ।
ਚਲੋ ਐਚ ਐਮ 'ਚ ਚੱਲੀਏ ਬਾਈ, ਇਹਨਾਂ ਦੇ ਕੱਪੜੇ ਵੀ ਕਾਫੀ ਸੋਹਣੇ ਹੁੰਦੇ ਆ ਬਾਈ। ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਕੱਪੜੇ ਪਸੰਦ ਆ, ਉਹ ਮੈਨੂੰ ਐਚ ਐਮ ਦੇ ਪਸੰਦ ਆ। ਐਡੇ ਸੋਹਣੇ ਕੱਪੜੇ ਹੁੰਦੇ ਨੇ ਇਹਨਾਂ ਦੇ, ਸਵਾਦ ਆ ਜਾਂਦਾ ਪਾ ਕੇ, ਨਾਲੇ ਸਸਤੇ ਤੇ ਨਾਲੇ ਵਧੀਆ ਕੁਆਲਿਟੀ ਦੇ। ਇੱਕ Zara, Zara ਥੋੜ੍ਹਾ ਮਹਿੰਗਾ।
ਸਤਿ ਸ਼੍ਰੀ ਅਕਾਲ ਬਾਈ, ਨਵਾਂ ਦਿਨ ਚੜ੍ਹ ਗਿਆ ਤੇ ਸਮਾਨ ਮੇਰੇ ਕੋਲੇ ਕਾਫੀ ਸੀਗਾ ਤੇ ਹੁਣ ਮੈਂ ਇਧਰੋਂ ਪੈਸੇ ਪਾਉਣ ਆਇਆ ਪੀਟੀ ਦੇ ਵਿੱਚ।
ਇਸ ਟਾਈਮ ਮੈਂ ਖੜਾ ਦੋਸਤੋ ਸਦਰਨ ਕ੍ਰਾਸ ਸਟੇਸ਼ਨ ਤੇ, ਤੇ ਇੱਥੋਂ ਟ੍ਰੇਨ ਫੜ ਕੇ ਆਪਾਂ ਚੱਲਦੇ ਹਾਂ ਸਿਟੀ ਦੇ ਅੰਦਰਲੀ ਸਾਈਡ Melbourne ਸੈਂਟਰਲ ਸਟੇਸ਼ਨ ਤੇ, ਤੇ ਉਦੋਂ ਫਿਰ ਆਪਾਂ ਕਰਦੇ ਹਾਂ ਵਿਜ਼ਿਟ ਅਲੱਗ-ਅਲੱਗ ਸ਼ਾਪਿੰਗ ਸੈਂਟਰ ਤੇ।
ਫੜ ਕੇ ਸਟਰੀਟਾਂ ਹਜੇ ਬਾਈ ਖਾਲੀ ਪਈਆਂ, ਭਰ ਰਿਹਾ। ਬਾਰਾਂ ਵੱਜ ਗਏ ਬਟ ਹਜੇ ਵੀ ਮਾਹੌਲ ਬਣਿਆ ਨਹੀਂ। ਚੱਲਦੇ ਹਾਂ ਸਿਟੀ ਦੇ ਅੰਦਰ, ਫਿਰ ਵੇਖਦੇ ਹਾਂ ਕੀ ਮਾਹੌਲ ਆ। ਪਹੁੰਚ ਗਏ Melbourne ਸੈਂਟਰਲ ਸਟੇਸ਼ਨ, ਕਰਦੇ ਹਾਂ ਚੈੱਕ ਆਊਟ।
Melbourne ਸੈਂਟਰ ਨਿਕਲਦੇ ਹੀ ਇੱਥੇ ਇੱਕ ਇਹੋ ਜਿਹਾ ਪੁਲ ਬਣਿਆ ਹੋਇਆ ਜੋ ਦੋ ਬਿਲਡਿੰਗਾਂ ਨੂੰ ਆਪਸ ਵਿੱਚ ਅਟੈਚ ਕਰਦਾ ਤੇ ਸਿਰੇ ਦੇ ਬ੍ਰਾਂਡਾਂ ਨਾਲ ਲੱਦਿਆ ਪਿਆ ਇਹ ਮਾਲ ਬਈ। ਜਦੋਂ ਐਂਟਰੀ ਕਰਦੇ ਆ ਉਦੋਂ ਹੀ ਫੀਲਿੰਗ ਵੱਖਰੀ ਜਿਹੀ ਆਉਣ ਲੱਗ ਜਾਂਦੀ ਆ ਵੀ ਯਾਰ ਕੁਛ ਡਿਫਰੈਂਟ ਇੱਥੇ ਹੈ। ਤੇ ਕਾਫੀ ਜ਼ਿਆਦਾ ਲੋਕ ਇੱਥੇ ਬੈਠੇ ਹੋਏ ਸੀਗੇ, ਕੁਰਸੀਆਂ ਲੱਗੀਆਂ ਹੋਈਆਂ ਬੈਠਣ ਵਾਸਤੇ, ਘੰਟਾ ਘਰ ਆ ਸਾਹਮਣੇ ਹਨਾ। ਕਾਫੀ ਸੋਹਣੀ ਹਵਾ ਆ ਰਹੀ ਸੀ ਤੇ ਜਿਹੜੀਆਂ ਕੁਰਸੀਆਂ ਲੱਗੀਆਂ, ਜਦੋਂ ਤੁਸੀਂ ਥੱਕ ਜਾਂਦੇ ਆ ਤਾਂ ਇੱਥੇ ਬੈਠ ਕੇ ਜੋ ਆ ਜਾ ਰਹੇ ਆ ਇੱਧਰਲੀ ਸਾਈਡ ਹਨਾ, ਤੁਸੀਂ ਦੇਖ ਸਕਦੇ ਆ। ਤੇ ਜਦੋਂ ਤੁਸੀਂ ਸੈੱਟ ਹੋ ਗਏ ਫਿਰ ਅੱਗੇ ਜਾ ਕੇ ਘੁੰਮ ਫਿਰ ਸਕਦੇ ਆ।
ਤੇ ਇੱਥੇ ਇੱਕ ਦੁਕਾਨ ਸੀ ਬਾਈ, ਇੱਥੇ ਇੱਕ ਰੋਬੋਟ ਆਰਡਰ ਲੈ ਰਿਹਾ ਸਾਹਮਣੇ, ਉਹ ਵਾਲਾ। ਵੀ ਗੇਮਾਂ ਦੇਖ ਸਕਦੇ ਆ। ਵੀ ਮੰਜ਼ਿਲਾ ਬਈ, ਅਸੀਂ ਸਟਾਰਟਿੰਗ ਤੇ ਗਏ ਸੀ ਉੱਪਰ, ਇਹ ਚਾਰ ਪੰਜ ਮੰਜ਼ਿਲਾ ਬਣਿਆ ਹੋਇਆ ਵੀ ਆ। ਤਾਂ ਕਾਫੀ ਖੂਬਸੂਰਤ ਮਾਲ ਆ ਇਹ। ਲੈ ਦੇ ਮੈਨੂੰ ਪੰਡੋਰਾ ਸੋਹਣਿਆ, ਦੋ ਪੰਡੋਰਾ ਸੋਹਣਿਓ, ਕਰੋ ਡਿਮਾਂਡ ਕੁੜੀਓ, ਚੀਕਾਂ ਮਾਰਨ ਲੱਗ ਜਾਓ ਘਰੇ।
David Jones bro, ਚਲੋ ਚੱਲੀਏ ਡੇਵਿਡ ਜੋਨਸ। ਸੋ ਇਹਦੇ ਵਿੱਚ ਸਾਰੇ ਬ੍ਰਾਂਡ ਬਣੇ ਹੋਏ ਨੇ ਬਾਈ ਡੇਵਿਡ ਜੋਨਸ 'ਚ, ਜਿਵੇਂ ਕਿ ਰਾਲਫ ਲੌਰਨ ਵੀ, ਰਾਲਫ ਲੌਰਨ ਵੀ ਬਣਿਆ ਹੋਇਆ, ਜੋ ਕਿ ਮੈਨੂੰ ਬਹੁਤ ਪਸੰਦ ਆ। ਮੈਨੂੰ ਲੱਗਦਾ ਇੱਥੇ ਤਾਂ ਸਾਰਾ ਕੁੜੀਆਂ ਦੇ ਡਿਮਾਂਡ ਦਾ ਹੀ ਆ। ਸੀਕੇ ਤੇ ਪਏ ਹੋਏ ਆ। ਡਿਮਾਂਡ ਪਰਸ ਆ ਗਏ ਕੋਚ ਦੇ। ਇੱਥੇ ਕੁੜੀਆਂ ਦੀ ਭੀੜ ਹਮੇਸ਼ਾ ਮਿਲੂਗੀ ਤੁਹਾਨੂੰ ਬਾਈ। ਆ ਕੱਲਾ ਨਾ ਪੋਲੋ ਆ ਜਿਹੜਾ ਰਾਲਫ ਲੌਰਨ, ਇਹ ਕੱਲੇ ਜਵਾਕਾਂ ਵਾਲਾ। ਤੇ ਆਹ ਜਿਹੜੀ ਜੈਕਟ ਆ, ਵੀਰ ਜੀ ਤੁਸੀਂ ਤਾਂ ਡਰਾਉਂਦੇ ਰਹਿੰਦੇ ਆ। ਕੱਪੜੇ ਐਂਡ ਹੁੰਦੇ ਆ ਬਾਬਾ ਇਹਨਾਂ ਦੇ। ਇਹ ਬ੍ਰਾਂਡ ਤਾਂ ਬਾਈ ਮੈਂ ਅੱਜ ਦੇਖਿਆ, ਜਿਹੜੇ ਮੈਂ ਕਦੇ ਸੁਣੇ ਹੀ ਨਹੀਂ ਸੀ। ਚਲ ਆਹ ਤਾਂ ਠੀਕ ਆ, ਨਾਰਮਲ ਆ, ਜਿਵੇਂ ਉਹ ਮੌਜੀ ਹੋ ਗਿਆ, ਮੈਂ ਅੱਜ ਦੇਖਿਆ। ਸੋ ਆਹ ਬ੍ਰਾਂਡ ਮੈਂ ਪਹਿਲੀ ਵਾਰ ਦੇਖਿਆ। ਚੱਲਦੇ ਆ ਇਹ 'ਚ ਵੀ ਕਿਵੇਂ ਕੱਪੜਾ ਜਿਹਾ ਲੱਗਦਾ ਇਹਨਾਂ ਦਾ। ਆਹ ਦੇਖ ਰਹੇ ਹੋ ਕੀ ਸਿਸਟਮ ਲਾਇਆ ਬਾਈ। ਮੁੰਡਿਆਂ ਦਾ ਵੀ ਵਿੱਚ ਜੁਗਾੜ ਵਿੱਚ ਹੀ ਰੱਖੀ ਬੈਠੇ ਆ। ਬਾਏ ਕ੍ਰਿਪਟੋ ਵਿਦ ਕੈਸ਼। ਹੁਣ ਤੁਸੀਂ ਆਪ ਹੀ ਸਮਝ ਲਿਓ, ਮੈਂ ਤਾਂ ਕੀ ਐਕਸਪਲੇਨ ਕਰਨਾ ਇਹ 'ਚ। ਚੱਲਦੇ ਆਂ ਬਾਈ ਨਾਈਕ ਦੇ। ਆਰਟੀਕਲ ਦੇਖੋ ਬਾਈ। One of my most favorite brand Tommy ਇਧਰਲੀ ਸਾਈਡ ਆ। Melbourne ਚ ਫੈਸ਼ਨ ਦਿਖਾਉਂਦੇ ਆ।
ਜੀ ਦੋਸਤੋ, ਦੇਖ ਸਕਦੇ ਆ Melbourne ਦਾ ਫੈਸ਼ਨ, ਤੇ ਆਪਾਂ ਚੱਲਦੇ ਹੁਣ ਅਗਲੇ ਪਾਸੇ, ਹੋਰ ਪਾਸੇ। ਇਧਰੋਂ ਤਾਂ ਆਪਾਂ ਨੂੰ ਕੁਛ ਪਸੰਦ ਨਹੀਂ ਆਇਆ ਤੇ ਦੇਖਦੇ ਹਾਂ ਅਗਾਂਹ ਕੀ ਮਾਹੌਲ ਬਣਦਾ। ਮੈਂ ਪਹੁੰਚ ਗਿਆ ਜੀ ਗੈਸ ਦੇ ਤੇ ਇੱਥੋਂ ਕਰ ਰਹੇ ਹਾਂ ਕੱਪੜਿਆਂ ਦੀ ਸਿਲੈਕਸ਼ਨ, ਤੇ ਮੈਨੂੰ ਆ ਗਈ ਇੱਕ ਜੈਕਟ ਪਸੰਦ, ਤੇ ਬੀਬੀ ਕਹਿੰਦੀ ਮੇਰੇ ਕੋਲੇ ਕਾਰਡ ਨਹੀਂ ਚੱਲਦਾ, ਤੇ ਮੈਨੂਅਲ ਆਪਾਂ ਨੂੰ ਕਰਨੀ ਪੈਣੀ ਸੀ ਪੇਮੈਂਟ, ਤੇ ਕਰਕੇ ਪੇਮੈਂਟ ਚੱਲਦੇ ਆ ਫਿਰ ਆਪਾਂ ਅਗਲੀ ਸਾਈਡ।
ਲੈ ਦੇ ਵੇ ਸੋਹਣਿਆ ਸਪੋਰਾ, ਵੇਖੋ ਇੱਧਰ ਸਪੋਰੇ 'ਚ ਭੀੜ ਬਾਈ। ਗੁੱਚੀ ਵੇ ਲੈ ਦੇ ਗੁੱਚੀ। ਪ੍ਰਾਈਸ ਦੇ ਸਕਦੇ ਹਾਂ ਬਾਈ ਕੁੜੀਆਂ ਦੇ ਮੇਕਅਪ ਦੇ, ਡਰ ਹੀ ਲੱਗਦਾ ਦੇਖ ਕੇ। Skin care shark.
ਓਹ ਹੋ ਹੋ, ਤੁਹਾਡੀ ਭੈਣ ਨੂੰ, ਇੱਥੇ ਮੈਂ ਮੇਲਾ ਦੇਖਿਆ ਕੁੜੀਆਂ ਦਾ ਤਾਂ ਮੈਂ ਰਿਕਾਰਡ ਕਰਨ ਲੱਗ ਗਿਆ। ਮੈਂ ਕਿਹਾ ਦਿਖਾਈਏ ਤਾਂ ਜ਼ਰੂਰ। ਇੱਥੇ ਕੋਈ ਮੁੰਡਾ ਨਹੀਂ ਦਿਸਣਾ, ਸਾਰੀਆਂ ਕੁੜੀਆਂ ਫਿਰਦੀਆਂ, ਉਹ ਨਾਲ ਇੱਕ ਅੱਧਾ ਫਿਰਦਾ ਹੋਣਾ। ਜੀ ਹੁਣ ਮੈਂ ਚੱਲਿਆ ਆਪਦੇ ਡ੍ਰੀਮ ਸ਼ੂਜ਼ ਲੈਣ Rick Owens ਦੇ, ਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜੀ Shopping ਵਧੀਆ ਲੱਗੀ।
ਬਾਏ ਬਾਏ ਕਰਤੀ ਬਾਈ ਟ੍ਰੇਨ ਨੂੰ, ਤੇ ਹੁਣ ਸਮਾਨ ਸਮੂਨ ਲੈ ਕੇ ਸਾਰਾ ਉੱਤਰ ਗਏ। ਕ੍ਰੇਗੀ ਬਰਨ ਪੰਜਾਬੀਆਂ ਦਾ ਗੜ੍ਹ, ਟਾਰਨੇਟ ਤੇ ਕ੍ਰੇਗੀ ਬਰਨ। ਹੁਣ ਚੱਲਦੇ ਆਂ ਘਰੇ।
ਹਾਂਜੀ, ਮੈਂ ਪਹੁੰਚ ਗਿਆ ਗੁਰੂ ਘਰ। ਗੁਰੂ ਸਾਹਿਬ ਜੀ ਦੇ ਸ਼ੁਕਰਾਨਾ ਕਰਨਾ, ਮਹਾਰਾਜ ਤੁਸੀਂ ਬਹੁਤ ਦਿੱਤਾ ਤੇ ਸਰਬੱਤ ਦਾ ਭਲਾ ਕਰਿਓ, ਸਭ ਦਾ ਚੜ੍ਹਦੀ ਕਲਾ ਵਿੱਚ ਰੱਖਿਓ। ਜੋ ਵੀਰ ਭੈਣ ਆਪਣੇ ਬਾਹਰ ਰਹਿੰਦੇ ਆ, ਹਰ ਇੱਕ ਦੇ ਸੁਪਨੇ ਪੂਰੇ ਹੋਣ। ਤੇ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ।